ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਫੂਲ ਚੰਦ ਹੈ।
ਕਿਹੜਾ ਪਿੰਡ ਜੀ?
ਬਜਵਾੜਾ ਹੈ।
ਤੇ ਵਿਵਾਦੀ ਜਮੀਨੀ ਵਿਵਾਦ ਚੱਲ ਰਿਹਾ ਸੀਗਾ ਤੇ ਕੋਰਟ ਵੱਲੋਂ ਸਟੇ ਵੀ ਤੁਸੀਂ ਕਹਿ ਰਹੇ ਆ ਕਿ ਮਿਲਿਆ ਸੀਗਾ।
ਸਟੇਟਸ ਕੋ ਮਿਲਿਆ ਹੈ ਜੀ, ਸੋਲਾਂ ਤਰੀਕ ਅਗਲੀ ਪਈ ਓ ਆ।
ਹਾਂਜੀ, ਠੀਕ ਹੈ ਜੀ,
ਉਹਦੇ ਵਿੱਚ ਸਟੇ ਦੇ ਵਿੱਚ ਅਗਲੀ ਨੂੰ ਤਰੀਕ ਸੋਲਾਂ ਰੱਖੀ ਆ।
ਠੀਕ ਹੈ ਜੀ।
ਉਹਦੇ ਵਿੱਚ ਇਹਨਾਂ ਨੇ ਵੀ ਕਿਹਾ ਵੀ ਕੰਮ ਨਹੀਂ ਹੋਣਾ।
ਜਿਹੜਾ ਸਟੇਟਸ ਤੁਹਾਨੂੰ ਸਟੇ ਮਿਲਿਆ ਜਾਂ ਸਟੇਟਸ ਕੋ ਜੋ ਵੀ ਤੁਸੀਂ ਕਹਿੰਦੇ ਮਿਲਿਆ, ਉਹ ਕਿੰਨੇ ਤਰੀਕ ਨੂੰ ਕਿੰਨੇ ਤਰੀਕ ਨੂੰ ਮਿਲਿਆ ਸੀਗਾ?
ਉਹ ਉਹ ਮਿਲਿਆ ਸਾਨੂੰ ਤੀਹ ਤਰੀਕ ਦਾ ਸਟੇ ਆ ਜਿਹੜਾ ਸਾ- ਜਿਹੜਾ ਸਾਡੇ ਵਾਲੇ ਸਾਡੇ ਵਾਲੇ ਵਿੱਚ ਤਰੀਕ ਪੈ ਗਈ ਆ ਪੰਜ ਤਰੀਕ ਆ, ਫੇਰ ਪਈ ਸੋਲਾਂ ਤਰੀਕ।
ਤੀਹ ਤਰੀਕ ਬਾਰ੍ਹਵੇਂ ਮਹੀਨੇ 'ਚ। ਠੀਕ ਆ ਜੀ, ਤੀਹ ਤਰੀਕ ਬਾਰ੍ਹਵੇਂ ਮਹੀਨੇ 'ਚ ਮਿਲਿਆ ਜੀ।
ਠੀਕ ਆ। ਬਾਰ੍ਹਵੇਂ ਬਾਰ੍ਹਵੇਂ ਮਹੀਨੇ ਦੀ ਜਿਹੜਾ ਨਹੀਂ, ਗਿਆਰ੍ਹਵੇਂ ਮਹੀਨੇ ਦੀ ਤੀਹ ਤਰੀਕ ਨੂੰ ਸਟੇ ਮਿਲਿਆ ਸੋਮ ਪ੍ਰਕਾਸ਼ ਨੂੰ।
ਠੀਕ ਆ ਜੀ।
ਸੋਮ ਪ੍ਰਕਾਸ਼ ਨੂੰ ਸਟੇ ਮਿਲਿਆ, ਸਾਡੇ ਵਿੱਚ ਪਈ ਸੀ ਪੰਜ ਤਰੀਕ।
ਤੇ ਹੁਣ ਅੱਜ ਤਰੀਕ ਅੱਜ ਤਰੀਕ ਕਿੰਨੀ ਆ ਜੀ?
ਅੱਜ ਤਰੀਕ ਬਾਰਾਂ,
ਬਾਰਾਂ ਤਰੀਕ, ਬਾਰ੍ਹਵਾਂ ਮਹੀਨਾ।
ਬਾਰਾਂ ਮਹੀਨਾ।
ਤੇ ਅੱਜ ਦੱਸੋ ਕੀ ਗੱਲ ਹੋਈ ਆ ਹੁਣ?
ਅੱਜ ਇਹ ਉੱਥੇ ਟਰੈਕਟਰ ਨਾਲ ਕਚਰਾ ਮੰਦਰ ਦਾ ਲਿਆ ਕੇ ਵਿੱਚ ਸਿੱਟਦੇ ਸੀ।
ਕੌਣ ਸਿੱਟ ਸਿੱਟ ਗਏ ਸੀਗੇ?
ਇਹ ਮ- ਮੰਦਰ ਵਾਲੇ ਆਪ ਸੇਵਾਦਾਰ ਆ ਤਜਿੰਦਰ, ਸਾਬਕਾ ਸਰਪੰਚ ਬੈਂਕ ਕਲੋਨੀ।
ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ ਇਹ।
ਨਾਂ ਪਤਾ ਇਹਨਾਂ ਦਾ ਕੀ ਆ?
ਨਾ ਪਤਾ, ਇੱਕ ਹਰਜਿੰਦਰ ਮਿਸਤਰੀ ਗਿਆਨੀ ਆ, ਇੱਕ ਮੁੰਡਾ ਗੋਬਿੰਦਾ ਆ ਤੇ ਇੱਕ ਤਜਿੰਦਰ ਸਾਬਕਾ ਸਰਪੰਚ ਵਾ ਬੈਂਕ ਕਲੋਨੀ।
ਹੂੰ। ਟਰੈਕਟਰ ਟਰਾਲੀ ਵਿੱਚ ਕੀ ਲੈ ਕੇ ਆਏ ਸੀ ਇਹ?
ਇਹਨੇ ਜਿੰਦਾ ਖੋਲ ਕੇ ਅੰਦਰ ਕੀਤਾ, ਟਰਾਲੀ ਟਰੈਕਟਰ ਦੇ ਵਿੱਚ ਕਚਰਾ ਲੈ ਕੇ ਆਏ ਆ।
ਹੂੰ।
ਕਚਰਾ ਲੈ ਕੇ ਆਏ, ਕਚਰਾ ਸਿੱਟਦੇ ਆ ਵਿੱਚ। ਉਹ ਕਿਤੇ ਭਰਤੀ 'ਚ ਨਹੀਂ ਆਉਂਦਾ ਕਾ ਕਚਰਾ? ਜੇ ਇੰਸਟਰਕਸ਼ਨ ਬੰਦ ਆ, ਉਹ ਵੀ ਕਿਤੇ ਭਰਤੀ ਜਿਹੜੀ ਇੰਸਟਰਕਸ਼ਨ 'ਚ ਨਹੀਂ ਆਉਂਦੀ ਗੀ।
ਤੇ ਟਰੈਕਟਰ ਟਰਾਲੀ ਜਿਹੜਾ ਇਹ ਕਿਹੜਾ ਸੋਨਾਲੀਕਾ ਕਿਹੜਾ ਜੀ?
ਇਹ ਅਰਜਨ ਟਰੈਕਟਰ ਆ, ਬਿਨਾਂ ਨੰਬਰ ਆ, ਵਿਦਆਊਟ ਨੰਬਰ ਆ।
ਅੱਛਾ ਜੀ, ਨੰਬਰ ਅੱਗੇ ਪਿੱਛੇ ਹੈ ਨਹੀਂ ਕੋਈ ਵੀ?
ਆਹ ਨੰਬਰ ਹੈ ਨਹੀਂ ਕੋਈ ਵੀ ਇਹਦਾ।
ਠੀਕ ਹੈ ਜੀ। ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਜੀ?
ਪੁਲਿਸ ਨੂੰ ਕੀਤਾ, ਐਸਐਚਓ ਸਾਹਿਬ ਨੂੰ ਦੱਸਿਆ, ਉਹ ਆਏ ਨਹੀਂ ਮੌਕੇ ਤੇ।
ਕਿੰਨਾ ਚਿਰ ਹੋ ਗਿਆ ਅਜੇ ਤੱਕ ਪੁਲਿਸ ਨਹੀਂ ਆਈ?
ਪੁਲਿਸ ਦਾ ਹੁਣ ਸਾਨੂੰ ਡੇਢ ਘੰਟਾ ਹੋ ਗਿਆ ਫੋਨ ਕੀਤੇ ਨੂੰ, ਆਏ ਨਹੀਂ ਪੁਲਿਸ ਵਾਲੇ। ਮਿੰਨਤ ਕਰਦੇ, ਅਸੀਂ ਤਾਂ ਆਏ ਨਹੀਂ।
ਠੀਕ ਹੈ ਜੀ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਜਿੰਨਾ ਚਿਰ ਕੋਰਟ ਦਾ ਕੰਮ ਚੱਲਦਾ, ਇੱਕ ਪਾਸੇ ਬਿਆਨ ਦਿੰਦੇ ਵੀ ਕੰਮ ਨਹੀਂ ਕਰਾਂਗੇ, ਹਰਕਤਾਂ ਕਿਉਂ ਕਰਦੇ ਬਾਰ-ਬਾਰ?
ਕੋਰਟ ਦਾ ਕੰਮ ਚੱਲਦਾ ਕਿ ਕੋਰਟ ਦਾ ਆਰਡਰ ਹੋਇਆ?
ਕੋਰਟ ਦਾ ਆਰਡਰ ਹੋ ਗਿਆ ਹੈ, ਜਦ ਕੋਰਟ ਦੇ ਆਰਡਰ ਮੁਤਾਬਕ ਕਿਹਾ ਕੰਮ ਨਹੀਂ ਕਰਾਂਗੇ।
ਹੂੰ ਹੂੰ
ਇਹ ਕੰਮ 'ਚ ਨਹੀਂ ਗਿਣਤੀ ਆਉਂਦੀ? ਟਰਾਲੀ ਟਰੈਕਟਰ ਪੰਜ ਸੱਤ ਲੱਖ ਦੀ ਅਕਸਰ ਮਸ਼ੀਨਰੀ ਅੰਦਰ ਆਈ ਆ, ਇਹ ਇਹ ਕੰਮ 'ਚ ਨਹੀਂ ਆਉਂਦੀ ਕਿ ਮਸ਼ੀਨਰੀ ਉੱਦਾਂ ਆ ਜਾਂਦੀ ਕਿਸੇ ਦੀ?
ਠੀਕ ਹੈ ਜੀ। ਤੇ ਹੁਣ ਇਹ ਦੁਬਾਰਾ ਫਿਰ ਆਏ ਆ, ਟਰੈਕਟਰ ਲੈਣ ਆਏ ਜੀ?
ਕਿਸ ਇਹ ਹੁਣ ਭਰਤੀ ਜਿਹੜੀ ਆ ਵਿੱਚ ਕਚਰਾ, ਮੰਦਰ ਦਾ ਕਚਰਾ ਲੈ ਕੇ ਸਿੱਟਣ ਆਏ ਆ।
ਨਹੀਂ, ਪਹਿਲਾਂ ਟਰੈਕਟਰ ਛੱਡ ਗਏ ਸੀ ਇਹ?
ਪਹਿਲਾਂ ਟਰੈਕਟਰ ਜਦੋਂ ਇੱਥੇ ਪਹਿਲਾਂ ਅਸੀਂ ਆਏ ਆ, ਉਹਦੇ ਵਿੱਚ ਅੰਦਰ ਸੀ, ਕਚਰਾ ਸਿੱਟਦੇ ਸੀ।
ਹੂੰ।
ਹੁਣ ਇਹ ਬਾਅਦ ਚੋਂ ਜਿੰਦਾ ਲਾ ਕੇ ਚਲੇ ਗਏ ਆ ਤੇ ਹੁਣ ਦੁਬਾਰਾ ਆਏ ਆ, ਇਹ ਟਰੈਕਟਰ ਲੈਣ ਆਏ।
ਫਿਰ ਟਰੈਕਟਰ ਲੈਣ ਆ ਗਏ ਆ। ਤੁਸੀਂ ਇਹਨਾਂ ਨਾਲ ਗੱਲ ਕੀਤੀ ਹੋਈ?
ਗੱਲ ਨਹੀਂ, ਅਸੀਂ ਨਹੀਂ ਬਹੁਤੀ ਕੀਤੀ, ਅਸੀਂ ਫਾਲਤੂ ਗੱਲ ਨਹੀਂ ਕੀਤੀ। ਅਸੀਂ ਕਿਹੜਾ ਝਗੜਾ ਕਰਨਾ ਕੋਈ?
ਠੀਕ ਹੈ ਜੀ।
ਅਸੀਂ ਕੋਈ ਝਗੜਾ ਥੋੜ੍ਹੀ ਕਰਨਾ।
ਤੇ ਹੁਣ ਕੀ ਮੰਗ ਕੀ ਕਰਦੇ ਹੁਣ ਮੰਗ ਕੀ ਕਰਦੇ?
ਝਗੜਾ ਚਾਹੁੰਦੇ ਜੀ। ਮੰਗ ਕਰਦੇ ਹਾਂ ਵੀ ਇਨਸਾਫ ਕੀਤਾ ਜਾਵੇ ਤੇ ਜਿਹੜੀ ਗੱਲ ਜੋ ਕੋਰਟ ਚੱਲਦੀ ਹੈ, ਫੈਸਲਾ ਕੋਰਟ ਦੇ ਮੁਤਾਬਕ ਚੱਲੋ। ਇੱਦਾਂ ਕਿਉਂ ਕਰਦੇ ਆ ਵਾਰ ਵਾਰ ਹਰਕਤਾਂ?
ਠੀਕ ਹੈ ਜੀ।
ਧੱਕਾ ਕਰਨ ਵਾਲੀ ਗੱਲ ਕਰਦੇ ਆ। ਪਹਿਲਾਂ ਵੀ ਅਸੀਂ ਨਿਊਜ਼ ਚੈਨਲ ਤੇ ਖਬਰ ਲਾਈ ਸੀਗੀ, ਫਿਰ ਜਦ ਕੋਰਟ ਦਾ ਸ- ਕ- ਕੰਮ ਚੱਲਦਾ ਆ, ਕੋਰਟ ਦੇ ਸਾਨੂੰ ਤਰੀਕ ਡੇਟ ਦਿੱਤੀ ਉਹ ਆ, ਫਿਰ ਬਾਬਾ ਜੀ ਨੇ ਵੀ ਬਿਆਨ ਦਿੱਤੇ ਸੀ ਵੀ ਅਸੀਂ ਕੋਈ ਜੋ ਕਰਾਂਗੇ ਕੋਰਟ ਮੁਤਾਬਕ ਕੰਮ ਕਰਾਂਗੇ।
ਕਿਹੜੇ ਬਾਬਾ ਜੀ ਨੇ
ਬਾਬਾ ਅਨਿਲ ਜੱਟ ਸੀ, ਗੋਗਾ ਮੰਦਰ ਵਾਲੇ।
ਕੀ ਬਿਆਨ ਦਿੱਤੇ ਸੀ ਉਹਨਾਂ ਨੇ?
ਉਹਨਾਂ ਨੇ ਇਹ ਬਿਆਨ ਦਿੱਤੇ ਸੀ ਵੀ ਅਸੀਂ ਜੋ ਕਰਾਂਗੇ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਕੋਰਟ ਜੋ ਕਹੂੰਗੀ ਅਸੀਂ ਉਸ ਤੋਂ ਬਾਅਦ ਇੰਸਟਰਕਸ਼ਨ ਕਰਾਂਗੇ। ਅੱਜ ਇਹਦੇ ਵਿੱਚ ਆ ਗੇਟ ਦੇ ਵਿੱਚੋਂ ਲੰਘਾ ਕੇ ਐਡੀ ਵੱਡੀ ਟਰਾਲੀ ਟਰੈਕਟਰ ਲੈ ਕੇ ਗਏ।
ਠੀਕ ਹੈ ਜੀ।
ਅਰਜਨ ਕੰਪਨੀ ਟਰੈਕਟਰ ਆ, ਵਿਦਆਊਟ ਨੰਬਰ ਆ। ਇਹ ਕੀ ਗੱਲ, ਇਹ ਇੰਸਟਰਕਸ਼ਨ 'ਚ ਨਹੀਂ ਆਉਂਦਾ ਕਿ ਜਿਹੜੀ ਆ ਉੱਥੇ ਡੇਰੇ ਦਾ ਲਿਆ ਕੇ ਕਚਰਾ ਸਿੱਟਿਆ? ਇਹ ਕੀ ਗੱਲ, ਇਹ ਭਰਤੀ ਜਾਂ ਇੰਸਟਰਕਸ਼ਨ 'ਚ ਨਹੀਂ ਆਉਂਦਾ?
ਹੂੰ
ਇਹ ਚੀਜ਼ ਅੱਗੇ ਆਉਂਦੀਆਂ ਆਉਂਦੀਆਂ। ਪੰਜ ਸੱਤ ਲੱਖ ਦੀ ਮਸ਼ੀਨਰੀ ਖੜੀ ਆ, ਟਰਾਲੀ ਟਰੈਕਟਰ ਅੰਦਰ ਖੜਾ, ਠੀਕ ਆ।
ਹੂੰ
ਇਹ ਇਹ ਕਿਉਂ ਲਿਆਂਦਾ ਗਿਆ ਫਿਰ ਜਦ ਸੋਲਾਂ ਤਰੀਕ ਮਿਲੀ ਆ ਤਾਂ?
ਠੀਕ ਹੈ ਜੀ।
ਸੋਲਾਂ ਤਰੀਕ ਮਿਲੀ ਆ ਤਾਂ ਇਹ ਕਿਉਂ ਕਰਦੇ ਆ?
ਹਾਂਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਸੋਮ ਪ੍ਰਕਾਸ਼ ਹੈ ਜੀ, ਬਜਵਾੜਾ ਹੈ ਸਾਡਾ ਪਿੰਡ।
ਕਿਹੜਾ ਪਿੰਡ ਆ? ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਆ ਜ਼ਮੀਨੀ ਵਿਵਾਦ ਚੱਲ ਰਿਹਾ ਹੈਗਾ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਫਸਾਦ ਨਹੀਂ ਚਾਹੁੰਦੇ ਕੋਈ। ਜਦ ਸਾਨੂੰ ਜੱਜ ਸਾਹਿਬ ਨੇ ਆਰਡਰ ਦੇ ਦਿੱਤੇ, ਸਟੇਅ ਹੋ ਗਿਆ, ਅਸੀਂ ਚਲੋ ਫਿਲਮ ਬਣਾਈ ਆ, ਕੋਈ ਬਣਾਉਂਦੇ ਵੀ ਕੱਲ੍ਹ ਨੂੰ ਕੋਈ ਹਰਕਤ ਨਾ ਹੋਵੇ, ਰਾਤ ਬਰਾਤੇ ਨਾ ਹੋਵੇ ਜਾਂ ਕੋਈ ਉੱਦਾਂ ਦੀ ਗੱਲਬਾਤ ਨਾ ਹੋਵੇ ਇੱਥੇ।
ਹੂੰ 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 ਹੂੰ
ਅਸੀਂ ਫਿਲਮ ਬਣਾਈ ਆ, ਇਹ ਹੁਣ ਬਾਰ-ਬਾਰ ਬਾਰ-ਬਾਰ ਜ਼ਿਆਦਾ ਸਟੇਅ ਤੋਂ ਬਾਅਦ ਜਾਂ ਸੋਲਾਂ ਤਰੀਕ ਮਿਲ ਗਈ, ਤਰੀਕ ਤੋਂ ਬਾਅਦ ਜੋ ਮਰਜ਼ੀ ਕਰੋ, ਜਿਹੜੇ ਸਾਡਾ ਫੈਸਲਾ ਹੋ ਗਿਆ, ਅਸੀਂ ਆਪਣੇ ਰਾਹ ਹੋ ਜਾਂਗੇ, ਇਹ ਆਪਣੇ ਰਾਹ ਹੋ ਜਾਣ।
ਹੂੰ
ਜੇ ਸਾਨੂੰ ਗੌਰਮੈਂਟ ਦੇਊਗੀ ਸਾਡਾ ਥਾਂ ਤੇ ਸਾਨੂੰ ਦੇ ਦਊਗੀ, ਜੇ ਇਹਨਾਂ ਦਾ ਤਾਂ ਇਹਨਾਂ ਨੂੰ ਦੇ ਦਊਗੀ, ਤੇ ਇਹਦੇ ਵਿੱਚ ਬੋਲਣ ਆਹ ਕੰਮ ਕਰਨ ਦੀ ਤਾਂ ਜ਼ਰੂਰਤ ਹੀ ਨਹੀਂ।
ਜਿਹੜਾ ਅੱਜ ਟਰੈਕਟਰ ਅ, ਇੱਥੇ ਜ- ਬ- ਜ਼ਮੀਨੀ ਵਿਵਾਦ ਵਾਲੀ ਜਗ੍ਹਾ ਦੇ ਵਿੱਚ ਵੜਿਆ ਹੈਗਾ, ਟਰੈਕਟਰ ਲਈ ਟਰੈਲੀ ਵਾੜਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਟਰੈਕਟਰ ਕਿਹਨਾਂ ਵੱਲੋਂ ਵਾੜਿਆ ਗਿਆ, ਇਹ ਦੱਸੋ ਜੀ।
ਇਹ ਮੈਂ ਜਦੋਂ ਆਇਆ ਜੀ, ਮੈਨੂੰ ਘਰ ਜਾ ਕੇ ਮੇਰੇ ਭਰਾ ਨੇ ਦੱਸਿਆ ਕਿ ਭਾਜੀ ਉਹ ਟਰੈਕਟਰ ਆਇਆ ਹੈਗਾ, ਅਤੇ ਮੈਂ ਮੇਰੀ ਸਿਹਤ ਨਹੀਂ ਸੀ ਠੀਕ, ਮੈਂ ਲੰਮਾ ਪਿਆ ਸੀਗਾ, ਅਤੇ ਮੈਂ ਆਇਆ ਅਤੇ ਮੈਂ ਦੇਖਿਆ ਅਤੇ ਤਿੰਨ ਬੰਦੇ ਸੀਗੇ ਅਤੇ ਅਤੇ ਇਹਨਾਂ ਦਾ ਟਰੈਕਟਰ ਮੂਹਰੇ ਸੀਗਾ, ਤਾਂ ਮੈਂ ਇਹਨਾਂ ਦੀ ਫਿਲਮ ਬਣਾ ਕੇ ਜ਼ਰੂਰ ਆਪਣੇ ਫੂਲ ਚੰਦ ਸ ਲੰਬੜਦਾਰ ਨੂੰ ਪਾਈ ਹੈ।
ਹੂੰ ਹੂੰ ਤੁਸੀਂ ਜਦੋਂ ਫਿਲਮ ਬਣਾਈ, ਇਹ ਟਰੈਕਟਰ ਛੱਡ ਕੇ ਕਿੱਦਾਂ ਚਲ ਗਏ ਸੀਗੇ ਕਿ ਉੱਥੇ ਫਿਰ ਵੀ?
ਨਹੀਂ, ਉੱਥੇ ਹੀ ਸੀਗੇ ਜਿੱਥੇ ਸੀਗੇ, ਟਰੈਕਟਰ ਛੱਡ ਕੇ ਫਿਰ ਸਟਾਰਟ ਨਹੀਂ ਹੋਇਆ, ਖਨੀ ਪਤਾ ਨਹੀਂ ਕੀ ਗੱਲ ਹੋਈ, ਉਹ ਚੱਲ ਗਏ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਤੁਹਾਡੇ ਤੇ ਸਟੇ ਵੀ ਦੱਸ ਤੀਹ ਤਰੀਕ ਤੀਹ ਤਰੀਕ ਦਾ ਸਟੇ ਚੱਲਦਾ।
ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਸੀ, ਸਾਨੂੰ ਤੀਹ ਤਰੀਕ ਦਾ ਸਟੇਅ ਮਿਲ ਗਿਆ ਆ।
ਹੂੰ
ਪੰਜ ਤਰੀਕ ਨੂੰ ਵੀ ਅਸੀਂ ਗਏ ਆ ਅਤੇ ਉਹਨਾਂ ਨੇ ਸੋਲਾਂ ਤਰੀਕ ਦੇ ਦਿੱਤੀ ਜੱਜ ਸਾਹਿਬ ਨੇ।
ਹੂੰ
ਅਸੀਂ ਹੁਣ ਇਹ ਚਾਹੁੰਦੇ ਹਾਂ ਵੀ ਇਹ ਕੋਈ ਹਰਕਤ ਨਾ ਕਰਨ।
ਤੁਹਾਨੂੰ ਤੀਹ ਤੀਹ ਤਰੀਕ ਨੂੰ ਸਟੇ ਮਿਲਿਆ ਤੇ ਹੁਣ ਬਾਰਾਂ ਤਰੀਕ ਨੂੰ, ਮਤਲਬ ਅੱਜ ਬਾਰਾਂ ਤਰੀਕ ਨੂੰ ਇਹਨਾਂ ਨੇ ਦੁਬਾਰਾ ਫਿਰ ਟਰੈਕਟਰ ਇਹੀ ਤੁਸੀਂ ਇਹਨੇ ਵਾੜਿਆ।
ਹਾਂਜੀ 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 ਹਾਂਜੀ।
ਅੱਛਾ।
ਜਿੰਦਾ ਖੋਲ੍ਹ ਕੇ ਟਰੈਕਟਰ ਫੇਰ ਵਾੜਿਆ ਗਿਆ, ਕਚਰਾ ਲਿਆ ਕੇ ਸਿੱਟਿਆ, ਫੇਰ ਇੱਦਾਂ ਖਰਾ ਨਹੀਂ ਲੱਗਦਾ ਜੀ।
ਹੂੰ ਠੀਕ ਹੈ ਜੀ। ਤੁਸੀਂ ਹੁਣ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਕਿੱਦਾਂ ਪਹੁੰਚੀ ਆ?
ਹਾਂਜੀ। ਨਹੀਂ ਆਏ ਜੀ, ਐਸ ਐਚ ਓ ਸਾਹਿਬ ਨਹੀਂ ਆਏ।
ਕਿੰਨਾ ਚਿਰ ਹੋ ਗਿਆ ਜੀ?
ਹੋ ਹੀ ਗਏ, ਬਾਰਾਂ ਵਜੇ ਦਾ ਫੋਨ ਕੀਤਾ ਹੈ, ਦੋ ਵੱਜ ਗਏ।
ਠੀਕ ਹੈ ਜੀ। ਤੇ ਹੁਣ ਕੀ ਹੁਣ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਵੀ ਇਹਨਾਂ ਨੂੰ ਜਰਾ ਮਾੜਾ ਜਿਹਾ ਕਹਿ ਦਿਓ ਜੀ, ਤੁਸੀਂ ਇੱਦਾਂ ਨਾ ਕਰੋ, ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਨਾ ਕਰੋ, ਇਹ ਇਹ ਹਰਕਤਾਂ ਨਾ ਕਰੋ।
ਠੀਕ ਹੈ ਜੀ।
ਕਿਸੇ ਦੇ ਐਵੇਂ ਜਾਂ ਸਾਨੂੰ ਗੁੱਸਾ ਆਊਗਾ, ਇਹਨਾਂ ਨੂੰ ਆਊਗਾ, ਕੋਈ ਫਾਇਦਾ ਤਾਂ ਹੈ ਨਹੀਂ ਕੋਈ ਇੱਦਾਂ ਦੀਆਂ ਗੱਲਾਂ ਕਰਨ ਦਾ।
ਜਿਹੜਾ ਟਰੈਕਟਰ ਅੰਦਰ ਵਾੜਿਆ ਗਿਆ, ਉਹਦਾ ਕੋਈ ਨੰਬਰ ਪਲੇਟ ਹੈਗੀ ਜੀ?
ਨੰਬਰ ਪਲੇਟ ਕੋਈ ਨਹੀਂ ਹੈਗੀ ਜੀ, ਕੋਈ ਨਹੀਂ ਹੈਗੀ, ਨਾ ਅੱਗੇ ਨਾ ਪਿੱਛੇ ਕੋਈ ਹੈਗਾ, ਹੈ ਹੀ ਨਹੀਂ। ਹੋ ਸਕਦਾ ਇੱਦਾਂ ਕੋਈ ਕੋਈ ਚੀਜ਼ ਪਈ ਹੋਵੇ, ਉਹਦੇ ਵਿੱਚ ਬੰਬੇ ਹੀ ਰੱਖਿਆ ਹੋਵੇ।
ਠੀਕ ਹੈ ਜੀ।
ਹਾਂਜੀ, ਕੋਈ ਹਾਦਸਾ ਹੋ ਜਾਏ ਕੱਲ੍ਹ ਨੂੰ ਪਿੰਡ ਦੇ ਵਿੱਚ, ਵਿਦਆਊਟ ਨੰਬਰ ਤੋਂ ਟਰੈਕਟਰ ਖੜ੍ਹਾ ਵਿੱਚ, ਨਾ ਉਹ ਨੰਬਰ ਆ, ਕੱਲ੍ਹ ਨੂੰ ਕਿਸੇ ਦੇ ਵਿੱਚ ਵੱਜ ਜਾਏ ਜਾਂ ਕੋਈ ਬੱਚਾ ਥੱਲੇ ਆ ਜਾਏ, ਜਨਾਨੀ ਥੱਲੇ ਆ ਜਾਏ, ਕੋਈ ਆ ਜਾਏ, ਟਰੈਕਟਰ ਦਾ ਨੰਬਰ ਹੀ ਹੈ ਨਹੀਂ।
ਹੂੰ ਹੂੰ ਠੀਕ ਹੈ,
ਅਸੀਂ ਪ੍ਰਸ਼ਾ ਕਹਿਣਾ ਚਾਹੁੰਦੇ ਹਾਂ ਜੀ ਸਾਰਿਆਂ ਨੂੰ, ਐਸ ਐਚ ਓ ਸਾਹਿਬ ਨੂੰ ਵੀ, ਸਾਰਿਆਂ ਨੂੰ ਕਹਿਣਾ ਚਾਹੁੰਦੇ ਵੀ ਨਹੀਂ ਖਰਾ ਲੱਗਦਾ ਇੱਦਾਂ।
ਠੀਕ ਹੈ ਜੀ।
ਹਾਂਜੀ।
ਹਾਂਜੀ,
ਤੁਸੀਂ ਸਵਾਲ ਪੁੱਛਿਆ ਕਰੋ।
ਸਾਨੂੰ ਇਹਨਾਂ ਨੇ ਜੀ ਇੱਕ ਅਨਿਲ ਜੈਤ ਜੀ ਨੇ ਬਿਆਨ ਦਿੱਤਾ ਸੀਗਾ
ਕਿੱਥੇ ਦਿੱਤਾ ਬਿਆਨ ਜੀ?
ਚੈਨਲ 'ਤੇ, ਅਤੇ ਵੀ ਅਸੀਂ ਕੋਰਟ ਤੋਂ ਬਿਨਾਂ ਕੋਈ ਕੰਮ ਨਹੀਂ ਕਰਾਂਗੇ, ਅਤੇ ਇਹਨਾਂ ਨੇ ਅੱਜ ਗੇਟ ਖੋਲ੍ਹ ਕੇ ਫਿਰ ਟਰੈਕਟਰ ਅੰਦਰ ਵਾੜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਫਿਰ ਕੀ ਤੁਸੀਂ ਹੁਣ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਇਹ ਗਲਤੀ ਨਾ ਕਰਨ ਹੁਣ ਬਾਰ-ਬਾਰ, ਕਿ ਜਦ ਸਟੇਅ ਮਿਲ ਗਿਆ, ਜੱਜ ਸਾਹਿਬ ਦਾ ਆਰਡਰ ਹੋ ਗਿਆ, ਅਤੇ ਇਹ ਕੰਮ ਨਹੀਂ ਚਾਹੀਦਾ ਹੋਣਾ। ਹੋਰ ਕੀ ਕਹਿਣਾ।
ਪਤਾ ਹੋਊਗਾ ਤਾਂ ਦੱਸੂਗਾ ਕਿਹਦੇ ਨਾਂ ਤੇ ਆ।
ਤੁਹਾਡਾ ਕੀ ਨਾਮ ਉਹਦਾ?
ਮੇਰਾ ਨਾਂ ਤਜਿੰਦਰ ਸਿੰਘ ਹੈ ਜੀ, ਬਜ- ਬੈਂਕ ਕਲੋਨੀ।
ਕਿਹੜਾ ਪਿੰਡ? ਠੀਕ ਹੈ। ਇਹ ਟਰੈਕਟਰ ਕ- ਵਿਵਾਦ ਵਾਲੀ ਜਗ੍ਹਾ ਦੇ ਵਿੱਚ ਅੰਦਰ ਐਂਟਰ ਹੋਇਆ ਇਹ?
ਨਹੀਂ, ਇਹਦਾ ਇਹ ਤਾਂ ਜਦੋਂ ਦਾ ਜੀ ਖੜਾ ਆ ਇੱਥੇ ਹੀ ਖੜਾ, ਹੁਣ ਖਰਾਬ ਹੋ ਗਿਆ, ਸਟਾਰਟ ਨਹੀਂ ਹੋਇਆ ਤਾਂ ਤੁਹਾਨੂੰ ਇੱਥੇ
ਨਹੀਂ ਨਹੀਂ ਅੱਜ
ਪਹਿਲਾਂ ਹੈ ਨਹੀਂ ਸੀ, ਅੱਜ ਹੀ ਆਇਆ।
ਮਿਲਾ। ਹਾਂ, ਅੱਜ ਸਵੇਰੇ ਆਇਆ ਜੀ ਇਹ ਸਵੇਰੇ।
ਹਾਂ, ਅੱਜ ਕਿੰਨੀ ਤਰੀਕ ਆ?
ਅੱਜ ਤਰੀਕ ਹੈਗੀ ਬਾਰਾਂ।
ਬਾਰਾਂ ਬਾਰਾਂ ਹੀ ਆ ਜੀ।
ਹਾਂਜੀ, ਬਿਲਕੁਲ ਜੀ।
ਬਾਰਾਂ ਤੇ ਬਾਰਾਂ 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 ਬਾਰਾਂ
ਨਹੀਂ, ਅਸੀਂ ਅੰਦਰ ਐਂਟਰ ਵੀ ਨਹੀਂ ਕਰ ਸਕਦੇ ਸਰ, ਬਾਰਾਂ ਬਾਰਾਂ ਅਸੀਂ ਐਂਟਰ ਵੀ ਨਹੀਂ ਕਰ ਸਕਦੇ ਅੰਦਰ।
ਉਹ ਤਾਂ ਕੋ- ਕੋਈ ਨਹੀਂ, ਗੱਲ ਤੁਸੀਂ,
ਨਹੀਂ ਨਹੀਂ, ਤੁਸੀਂ ਕਹਿ ਰਹੇ ਨਾ ਅੰਦਰ ਅੰਦਰ ਐਂਟਰ ਹੋਇਆ, ਮੰਨ ਲਓ ਅਸੀਂ ਇਹ।
ਮੈਂ ਇਹ ਗੱਲ ਨਹੀਂ ਪੁੱਛ ਰਿਹਾ, ਮੈਂ ਇਹ ਪੁੱਛ ਰਿਹਾ ਕਿ ਟਰੈਕਟਰ ਨਾਂ ਤੇ ਕਿਹਦੇ ਆ ਇਹ?
ਤੁਸੀਂ ਆਓ, ਮਸ਼ੀਨਰੀ ਥੋੜੀ ਆ
ਸਰ, ਸਾਨੂੰ ਇਹ ਨਹੀਂ
ਇਹਦਾ
ਸਕਦੀ ਆ।
ਪਤਾ, ਇਹ ਨਹੀਂ ਪਤਾ ਸਰ, ਉਹਦੇ ਬਾਰੇ ਨਹੀਂ, ਉਹ ਜਿਹਦਾ ਹੈਗਾ ਉਹਨੂੰ ਪਤਾ ਹੋਊਗਾ ਕਿਹਦੇ ਬਾਰੇ ਆ, ਕਿ ਇਹਦੀ ਆਰ ਸੀ ਕਿੱਥੇ ਆ ਜਾਂ ਇਹਦਾ ਨੰਬਰ ਕਿਉਂ ਨਹੀਂ ਲੱਗਾ।
ਸਰ ਨੰਬਰ ਜਿੱਦਾਂ ਅੱਗੇ ਪਿੱਛੇ ਨੰਬਰ ਵੀ ਹੈ ਨਹੀਂ ਇਹਦਾ। ਠੀਕ ਹੈ ਜੀ।
ਇਹ ਐਗਰੀਕਲਚਰ ਦੇ ਵਿੱਚ ਆ, ਕਮਰਸ਼ੀਅਲ ਚ ਆ, ਉਹ ਤਾਂ ਮਾਲਕ ਦੱਸੂਗੇ ਨਾ।
ਠੀਕ ਹੈ ਜੀ। ਠੀਕ ਹੈ ਜੀ।
ਲੈ ਕੇ ਤਾਂ ਇਹੀ ਆਏ ਆ।
ਹਾਂਜੀ ਸਰ, ਜੋ ਬਜਵਾੜਾ ਜ਼ਮੀਨੀ ਵਿਵਾਦ ਦਾ ਮਸਲਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਉਹ ਜਗ੍ਹਾ ਦਾ ਮਾਨਯੋਗ ਅਦਾਲਤ ਨੇ ਸਟੇਅ ਦਿੱਤਾ ਸੀ।
ਠੀਕ ਹੈ ਜੀ।
ਮੌਕੇ 'ਤੇ ਸਾਨੂੰ ਹੁਣ ਮੌਕੇ 'ਤੇ ਅਸੀਂ ਚੈੱਕ ਕੀਤਾ ਗਿਆ, ਜੋ ਹੁਣ ਦੇ ਹਿਸਾਬ ਨਾਲ ਉੱਥੇ ਕਚਰਾ ਪਿਆ ਆ, ਇਹ ਪਤਾ ਨਹੀਂ ਕਿਸ ਤਰੀਕ ਦਾ ਸੁੱਟਿਆ।
ਠੀਕ ਹੈ ਜੀ। ਸਰ, ਉਹ ਬਾਰਾਂ ਤਰੀਕ ਔਰ ਬਾਰ੍ਹਵੇਂ ਮਹੀਨੇ ਵੀਹ ਸੌ ਚੌਵੀ ਵਿੱਚ ਅਹ, ਉਹ ਦੂਜੀ ਪਾਰਟੀ ਵੱਲੋਂ ਸੁੱਟਿਆ ਗਿਆ ਟਰੈਕਟਰ ਟਰਾਲੀ ਵੀ ਅੰਦਰ ਵਾੜਿਆ ਗਿਆ ਜ਼ਮੀਨੀ ਵਿਵਾਦ ਵਾਲੀ ਜਗ੍ਹਾ 'ਤੇ।
ਤਾਂ ਹੁਣ ਮੌਕੇ 'ਤੇ ਚੈੱਕ ਕੀਤਾ ਗਿਆ, ਕੋਈ ਵੀ ਇੱਦਾਂ ਦਾ ਟਰੈਕਟਰ ਟਰਾਲੀ ਵਾਲਾ ਨਹੀਂ ਮਿਲਿਆ।
ਅੱਛਾ ਜੀ। ਅਤੇ ਸਰ, ਇੱਕ ਉਹ ਜਿਹੜਾ ਨੇ ਅ, ਦੂਜੀ ਪਾ ਇੱਕ ਪਹਿਲੀ ਪਾਰਟੀ ਜਿਹੜੀ ਪਹਿਲੀ ਧਿਰ ਸੀਗੀ, ਬਾਬਾ ਫੂਲ ਚੰਦ ਹੋਣੀ ਅਤੇ ਓਮ ਪ੍ਰਕਾਸ਼ ਜੀ, ਉਹਨਾਂ ਵੱਲੋਂ ਬਕਾਇਦਾ ਮੌਕੇ 'ਤੇ ਵੀਡੀਓ ਬਣਾਈ ਗਈ ਹੈ, ਫੋਟੋ ਵੀ ਖਿੱਚੀ ਗਈ ਹੈ, ਟਰੈਕਟਰ ਟਰਾਲੀ ਵਾੜਿਆ, ਕਚਰਾ ਵੀ ਵਾੜਿਆ।
ਔਰ ਸਟੇਅ ਤੋਂ ਬਾਅਦ ਕੋਈ ਵੀ ਉੱਥੇ ਨਾ ਕੋਈ ਉਸਾਰੀ ਕਰਦਾ ਅਤੇ ਜਿੱਥੇ ਵੀ ਹੈਗੇ ਉੱਥੇ ਹੀ ਸੀਮਿਤ ਆ।
ਅਤੇ ਸਰ, ਇਹ ਟਰੈਕਟਰ ਨੰਬਰ ਪਲੇਟ ਉਹਦੀ ਹੈ ਨਹੀਂ ਸੀ, ਉਹਦਾ ਕੋਈ ਹੋ ਸਕਦਾ ਜੀ ਕੁਛ ਕਾਨੂੰਨੀ ਕਾਰਵਾਈ?
ਨਹੀਂ ਤਾਂ ਮਾਨਯੋਗ ਅਦਾਲਤ ਆਪਣੀਆਂ ਫੋਟੋਆਂ ਪੇਸ਼ ਕਰਨ ਜੋ ਉਦੋਂ ਬਾਅਦ 'ਚ ਕੀਤਾ ਤਾਂ।
ਠੀਕ ਹੈ।